ਜਗਰਾਉਂ ਦੇ ਇੱਕ ਡਾਕਟਰ ਨੇ ਆਪਣੇ ਹਸਪਤਾਲ ਵਿੱਚ ਬੱਚੇ ਦੇ ਪੈਰ ਦਾ ਆਪਰੇਸ਼ਨ ਸਿੱਧੂ ਮੂਸੇਵਾਲੇ ਦਾ ਗਾਣਾ ਚਲਾ ਕੇ ਇਸ ਤਰ੍ਹਾਂ ਕੀਤਾ ਕਿ ਬੱਚੇ ਨੂੰ ਆਪਰੇਸ਼ਨ ਦਾ ਪਤਾ ਵੀ ਨਹੀਂ ਲੱਗਿਆ। ਉਹ ਬੱਚਾ ਸਿੱਧੂ ਮੂਸੇਵਾਲੇ ਦੇ ਗਾਣੇ ਤੇ ਆਪ ਨੱਚ-ਨੱਚ ਕੇ ਆਪਰੇਸ਼ਨ ਕਰਵਾਉਂਦਾ ਰਿਹਾ। ਇਸ ਮੌਕੇ ਹਸਪਤਾਲ ਦੇ ਸਟਾਫ ਵੱਲੋਂ ਵੀ ਇਸ ਮੌਕੇ ਬਣਾਈ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਹੈ, ਜਿਸ ਵਿੱਚ ਹਸਪਤਾਲ ਦਾ ਸਟਾਫ ਵੀ ਬੱਚੇ ਨਾਲ ਨੱਚਦਾ ਹੋਇਆ ਨਜ਼ਰ ਆ ਰਿਹਾ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਕਰਾਈ।
ਆਪਰੇਟ ਕਰਨ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ ਕਿ ਜਿਹਦੇ ਵਿੱਚ ਤੁਸੀਂ ਬੱਚੇ ਦਾ ਪੈਰ ਦਾ ਆਪਰੇਟ ਕਰ ਰਹੇ ਹੋ ਔਰ ਬੜੇ ਹੀ ਵਧੀਆ ਢੰਗ ਨਾਲ ਬੱਚਾ ਸਿੱਧੂ ਮੂਸੇਵਾਲੇ ਦੇ ਗਾਣੇ 'ਤੇ ਨੱਚ ਰਿਹਾ ਵਾ ਔਰ ਬੜੇ ਧਿਆਨ ਉਹਦਾ ਜਾ ਨਹੀਂ ਰਿਹਾ, ਆਪਰੇਸ਼ਨ ਹੋ ਵੀ ਗਿਆ ਸਕਸੈਸ। ਕੀ ਇਹ ਮੈਥਡ ਕਿਸ ਤਰ੍ਹਾਂ ਮਤਲਬ ਤੁਸੀਂ ਯੂਜ਼ ਕੀਤਾ?
ਸਰ, ਇਹ ਤਾਂ ਬੜਾ ਅਸੀਂ ਕਾਮਨਲੀ ਯੂਜ਼ ਕਰਦੇ ਆ। ਉਹ ਕੁਦਰਤੀ ਬੱਚਾ ਉਹ ਨੱਚਣ ਲੱਗ ਗਿਆ, ਸਾਨੂੰ ਲੱਗਿਆ ਕਿ ਇਹ ਇਹਨੂੰ ਮੋਟੀਵੇਸ਼ਨ ਆ ਕੋਈ ਹੋਰ ਬੱਚਿਆਂ ਨੂੰ ਜਾਂ ਕਿਸੇ ਹੋਰ ਪੇਸ਼ੈਂਟ ਨੂੰ ਦਿਖਾਣੀ ਹੁੰਦੀ ਆ। ਅਸੀਂ ਉਹਦੀ ਵੀਡੀਓ ਬਣਾ ਲਈ। ਵੀ ਬੇਸਿਕਲੀ ਕੀ ਹੁੰਦਾ, ਬੱਚਾ ਕੋਈ ਵੀ ਆਰਥੋਪੈਡਿਕ ਫ੍ਰੈਕਚਰ ਨਾਲ ਆਉਂਦਾ, ਕੋਈ ਸਰਜਰੀ ਨਾਲ ਆਉਂਦਾ, ਬਹੁਤ ਪੇਨਫੁਲ ਹੁੰਦਾ। ਪੇਨ ਅਸੀਂ ਲੋਕਲ ਐਨਸਥੀਸੀਆ ਨਾਲ ਠੀਕ ਕਰ ਲੈਂਦੇ ਆ, ਪਰ ਜਦੋਂ ਤੱਕ ਜਾਗਦਾ ਬੱਚਾ, ਉਹਨੂੰ ਐ ਲੱਗਦਾ ਰਹਿੰਦਾ ਮੇਰੀ ਲੱਤ ਨਾਲ ਕੁਝ ਕਰ ਰਿਹਾ ਜਾਂ ਮੇਰੇ ਨਾਲ ਕੁਝ ਕਰ ਰਿਹਾ। ਉਹ ਐਂਗਜ਼ਾਇਟੀ ਹੁੰਦੀ ਆ। ਉਹ ਲੱਤ ਬਗੈਰ ਮਾਰਦਾ, ਸਾਨੂੰ ਪ੍ਰੋਸੀਜਰ ਕਰਨ ਨਹੀਂ ਦਿੰਦਾ ਜਾਂ ਪਲਾਸਟਰ ਲਾਣਾ ਜਾਂ ਕੋਈ ਸਰਜਰੀ ਕਰਨੀ ਆ। ਤਾਂ ਫਿਰ ਇਹਨੂੰ ਇੱਕ ਤਰੀਕੇ ਦੀ ਡਾਇਵਰਜਨ ਥੈਰੇਪੀ ਲਗਾ ਲਓ ਕਿ ਅਸੀਂ ਡਾਈਵਰਟ ਕਰ ਦਿੰਦੇ ਆ ਮਾਈਂਡ। ਉਹ ਜਿਹੜੀ ਚੀਜ਼ ਹੁਣ ਉਹਨੂੰ ਪੁੱਛਿਆ ਉਹਨੂੰ ਪੁੱਛਿਆ ਕਿ ਤੂੰ ਕਿਹੜੇ ਗਾਣੇ ਸੁਣਦਾ? ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸੁਣਦਾ। ਤੇ ਫਿਰ ਉਹਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਲੜਕੇ ਨੇ ਲਗਾਤੇ, ਉਹ ਉਹਦੇ ਤੇ ਫਿਰ ਝੂਮਣ ਲੱਗ ਗਿਆ। ਸਾਨੂੰ ਫਿਰ ਪ੍ਰੋਸੀਜਰ ਕਰਨਾ ਸੌਖਾ ਹੋ ਗਿਆ ਤੇ ਹੋਰ ਲੋਕਾਂ ਨੂੰ ਵੀ ਸਾਨੂੰ ਮੋਟੀਵੇਟ ਹੋ ਜਾਂਦਾ ਵੀ ਫਿਰ।
ਠੀਕ ਹੈ ਜੀ, ਮਤਲਬ ਇਹਦੇ ਨਾਲ ਫਿਰ ਜਿਹੜਾ ਬੱਚਾ ਧਿਆਨ ਸੀ ਪੂਰਾ ਡਾਈਵਰਟ ਹੋ ਗਿਆ ਤੇ ਤੁਹਾਡਾ ਜਿਹੜਾ ਆਪਰੇਟ ਸੀ ਉਹ ਸੌਖਾ ਹੋ ਗਿਆ ਜੀ।
ਸੁੱਖ ਸੌਖਾ ਹੋ ਗਿਆ। ਹਾਂਜੀ ਹਾਂਜੀ
ਠੀਕ ਹੈ, ਤੇ ਸਟਾਫ ਨੇ ਵੀ ਪੂਰਾ ਕੋਆਪਰੇਟ ਕੀਤਾ ਜੀ ਇਹਦੇ 'ਚ?
ਹਾਂਜੀ ਸਟਾਫ ਉਹ ਸਟਾਫ ਨੂੰ ਪੂਰਾ ਸਮਝਾਇਆ ਕਿ ਬੱਚੇ ਆਂਦਾ ਤਾਂ ਉਹਨੂੰ ਵੀਡੀਓ ਲਾ ਦਿਆ ਕਰੋ।
ਜੀ।
ਜਾਂ ਕੋਈ ਕਹਿੰਦਾ ਵੀ ਸਾਨੂੰ ਛੋਟਾ ਭੀਮ ਦੀ ਵੀਡੀਓ ਲਾ ਦਿਓ, ਕੋਈ ਕਹਿੰਦਾ ਜੀ ਕਾਰਟੂਨ ਦੀ ਲਾ ਦਿਓ, ਕੋਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਗਾਣੇ ਲਾ ਦਿਓ।
ਜੀ।
ਜਿਹੜਾ ਉਹਨੂੰ ਪਸੰਦ ਆ, ਅਸੀਂ ਉਹ ਲਗਾ ਦਿੰਦੇ।
ਇਹ ਵੀ ਤੁਹਾਡਾ ਇੱਕ ਥੈਰੇਪੀ ਦਾ ਹਿੱਸਾ ਹੈ।
ਹਾਂਜੀ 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 ਬੱਚਿਆਂ ਦੀ ਥੈਰੇਪੀ ਅਸੀਂ ਕਹੀ ਬੱਚੇ ਦੀ ਟ੍ਰੀਟਮੈਂਟ ਹੋਣੀ ਚਾਹੀਦੀ ਆ।
ਜੀ।
ਉਹ ਪੇਨ ਫ੍ਰੀ ਹੋ ਜਾਵੇ, ਉਹਦੇ ਵਾਸਤੇ ਇੱਕ ਟਰਾਮਾ ਨਹੀਂ ਹੁੰਦਾ। ਨਹੀਂ ਤਾਂ ਬਾਅਦ 'ਚ ਜਾ ਕੇ ਯਾਦ ਕਰਦਾ, ਉਹ ਡਰਦਾ। ਹੁਣ ਮੇਰੇ ਕੋਲ ਆਊਗਾ, ਉਹ ਹਰ ਵਾਰੀ ਡਰੂਗਾ ਕਿ ਹਾਂਜੀ, ਤੁਸੀਂ ਤਾਂ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਦਰਦ ਕੀਤਾ ਸੀ। ਕਿਤੇ ਉਹਨੂੰ ਲੱਗਦਾ ਕਿ ਹਾਂ, ਡਾਕਟਰ ਸਾਹਿਬ ਮੈਨੂੰ ਚਾਕਲੇਟ ਦੇਣਗੇ ਜਾਂ ਮੈਨੂੰ ਗਾਣਾ ਸੁਣਾ ਦੇਣਗੇ। ਉਹਨੂੰ ਦੁਬਾਰਾ ਲਿਆਉਣਾ ਵੀ ਸੌਖਾ ਹੁੰਦਾ, ਬਾਅਦ 'ਚ ਵੀ ਟ੍ਰੀਟਮੈਂਟ ਸੌਖਾ ਹੋ ਜਾਂਦਾ।
ਠੀਕ ਹੈ।
ਹਾਂਜੀ।